ਹਾਂਜੀ ਕਿਸਾਨ ਭਰਾਵੋ, ਆਪਣਾ ਜਿਹੜਾ ਦੇਸੀ ਪਿਆਜ਼ ਸੀਗਾ ਉਹਦੀ ਪਟਾਈ ਆਪਾਂ ਮੁਕੰਮਲ ਕਰ ਲਈ ਹੈ ਜੀ। ਤੇ ਜਿਹੜਾ ਇਹਦੀ ਪਟਾਈ ਹੈ ਬਿਲਕੁਲ ਸੁੱਕੀ ਪਟਾਈ ਹੋਈ ਸੀ, ਬਹੁਤ ਹੀ ਵਧੀਆ ਪਿਆਜ਼ ਆਇਆ। ਜੇ ਆਪਾਂ ਗੱਲ ਕੁਆਲਿਟੀ ਦੀ ਕਰੀਏ ਤਾਂ ਸਾਰਾ ਜਿਹੜਾ ਸਾਈਜ਼ ਹੈ ਬਹੁਤ ਵਧੀਆ ਮੀਡੀਅਮ ਸਾਈਜ਼ ਆਇਆ ਜੀ। ਇਹਦੇ 'ਚ ਕੋਈ ਬਹੁਤਾ ਵੱਡਾ ਨਹੀਂ, ਬਹੁਤਾ ਛੋਟਾ ਨਹੀਂ, ਜਿਹੜਾ ਐਵਰੇਜ ਘਰਾਂ ਦੇ ਵਿੱਚ ਯੂਜ਼ ਹੋਣ ਵਾਲਾ ਉਹ ਹੈ। ਪਟਾਈ ਬਿਲਕੁਲ ਸੁੱਕੀ ਕੀਤੀ ਸੀ, ਉਹਦੇ ਕਰਕੇ ਤੁਸੀਂ ਜਿਹੜਾ ਪਿਆਜ਼ ਨੂੰ ਇੱਕ ਸਾਲ ਭਰ ਤੱਕ ਰੱਖ ਸਕਦੇ ਹੋ। ਜਿਹੜੇ ਕਿਸਾਨ ਭਰਾਵਾਂ ਦੇ, ਦੋਸਤਾਂ ਮਿੱਤਰਾਂ ਦੇ ਮੈਨੂੰ ਪਹਿਲਾਂ ਮੈਸੇਜ ਤੇ ਕਾਲ ਤੇ ਬੁਕਿੰਗ ਹੋਈ ਸੀਗੀ, ਉਹ ਆਪਣਾ ਬੁਕਿੰਗ ਵਾਲਾ ਪਿਆਜ਼ ਆ ਜਿਹੜਾ ਜੀ ਜਲਦੀ ਤੋਂ ਜਲਦੀ ਲਿਜਾ ਸਕਦੇ ਹੋ। ਮੈਨੂੰ ਕਾਲ ਜਾਂ ਮੈਸੇਜ ਕਰਕੇ ਤੁਸੀਂ ਪਿਆਜ਼ ਇੱਥੋਂ ਲੈ ਕੇ ਜਾਓ ਜੀ ਸਾਡਾ। ਤੇ ਜਿਹੜੇ ਬਾਕੀ ਆਪਾਂ ਗੱਲ ਕਰਦੇ ਹਾਂ ਵੀ ਇਹ ਨਹੀਂ ਹੋਊਗਾ ਵੀ ਕੋਈ ਹੋਰ ਚੀਜ਼ ਦਿਖਾ ਕੇ ਹੋਰ ਦਿੱਤੀ, ਸਾਰਾ ਪਿਆਜ਼ ਆਪਾਂ ਖੇਤ ਚੋਂ ਪੱਟ ਕੇ ਵਧੀਆ ਛਾਵੇਂ ਸੁਕਾ ਕੇ ਕਾਂਟ ਛਾਂਟ ਕਰਕੇ ਉਹਨੂੰ ਸਟੋਰ ਕਰਤਾ। ਸਾਹਮਣੇ ਢੇਰ ਤੋਂ ਤੁਸੀਂ ਜਿਹੇ ਜਿਹਾ ਮਰਜ਼ੀ ਆ ਪਿਆਜ਼ ਆਪਣੇ ਸਾਹਮਣੇ ਗੱਟੇ ਭਰਵਾ ਸਕਦੇ ਹੋ। ਜਿਹੜੇ ਗੱਟੇ ਦੀ ਭਰਤੀ ਆਪਾਂ ਜ਼ਿਆਦਾਤਰ ਪੰਜਾਹ ਕਿੱਲੋ ਤੇ ਤੀਹ ਕਿੱਲੋ ਦੇ ਵਿੱਚ ਰੱਖੀ ਆ। ਜਿੰਨਾ ਵੀ ਪਿਆਜ਼ ਤੁਹਾਨੂੰ ਲੋੜ ਆ ਘਰੇ ਤੁਸੀਂ ਆਪਦਾ ਲਿਜਾ ਸਕਦੇ ਹੋ, ਕਿਉਂਕਿ ਇਹ ਇਹਦੇ ਭਾਅ ਜ਼ਿਆਦਾਤਰ ਮੰਡੀਆਂ ਨਾਲ ਜੁੜੇ ਹੁੰਦੇ ਆ ਤੇ ਜੇ ਕੱਲ੍ਹ ਨੂੰ ਰੇਟ ਤੇਜ਼ ਹੁੰਦੇ ਆ ਤਾਂ ਫਿਰ ਉਹ ਤੁਹਾਨੂੰ ਮਹਿੰਗਾ ਖਰੀਦਣਾ ਪੈਣਾ। ਸੋ ਹੁਣ ਜਿਹੜਾ ਆਪਣਾ ਪਿਆਜ਼ ਹੈ ਜੀ ਉਹਦੀ ਵਿਕਰੀ ਚੱਲ ਰਹੀ ਆ। ਪਿਆਜ਼ ਤੁਸੀਂ ਸਾਹਮਣੇ ਦੇਖ ਹੀ ਸਕਦੇ ਹੋ। ਸਾਡਾ ਮੋਬਾਈਲ ਨੰਬਰ ਆ ਅਠਾਨਵੇਂ ਪੰਜ ਸੌ ਛਪੰਜਾ ਪੰਝੱਤਰ ਅੱਠ ਸੌ ਛਪੰਜਾ, ਪਿੰਡ sehna khera, ਤਹਿਸੀਲ ਮਲੋਟ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਹੈ ਜੀ। ਪਿਆਜ਼ ਦੀ ਪਨੀਰੀ ਵਾਸਤੇ ਵੀ ਇਹ ਜਿਹੜੀ ਬੁਕਿੰਗ ਅਸੀਂ ਖੋਲ੍ਹ ਦਿੱਤੀ ਹੈ ਜੀ, ਹੁਣੇ ਤੋਂ ਤੁਸੀਂ ਆਪਣੀ ਅਗਲੇ ਸਾਲ ਵਾਲੀ ਬੁਕਿੰਗ ਕਰਵਾ ਸਕਦੇ ਹੋ। ਪਿਆਜ਼ ਨੂੰ ਲਾਉਣ ਦਾ ਜਿਹੜਾ ਢੁਕਵਾਂ ਸਮਾਂ ਹੈਗਾ ਉਹ ਸਾਡੇ ਮੁਤਾਬਕ ਜਿਹੜਾ ਹੈਗਾ ਜਾਂ ਜਿਹੜੀ ਸਾਡੇ ਕੋਲੇ ਬੀਜ ਹੈਗਾ ਉਹਦੇ ਮੁਤਾਬਕ ਪੱਚੀ ਦਸੰਬਰ ਤੋਂ ਦਸ ਜਨਵਰੀ ਤੱਕ ਜਿਹੜਾ ਇਹਦਾ ਪੀਕ ਸਮਾਂ ਹੁੰਦਾ, ਜਿਹਦਾ ਬਹੁਤ ਵਧੀਆ ਝਾੜ ਲਿਆ ਜਾ ਸਕਦਾ। ਪਰ ਇਹ ਲੱਗ ਫਰਵਰੀ ਪੰਦਰਾਂ ਤੱਕ ਹੀ ਜਾਂਦਾ, ਪਰ ਜਿਹੜਾ ਲੋਹੜੀ ਤੋਂ ਬਾਅਦ ਲੱਗਦਾ ਉਹ ਹੌਲੀ ਹੌਲੀ ਡੇ ਬਾਏ ਡੇ ਜਿੰਨਾ ਲੇਟ ਲੱਗੂਗਾ ਉਹਦਾ ਝਾੜ ਜਿਹੜਾ ਘੱਟ ਆਉਂਦਾ ਹੁੰਦਾ ਦੋਸਤੋ। ਸੋ ਇਹ ਵੀਡੀਓ ਜਿਹੜੀ ਸੀਗੀ ਇਹ ਸਪੈਸ਼ਲੀ ਪਿਆਜ਼ ਦੀ ਵਿਕਰੀ ਵਾਸਤੇ ਸੀ। ਜਿਨ੍ਹਾਂ ਮਿੱਤਰਾਂ ਨੂੰ, ਦੋਸਤਾਂ ਨੂੰ, ਭਰਾਵਾਂ ਨੂੰ ਪਿਆਜ਼ ਚਾਹੀਦਾ ਉਹ ਆਪਣਾ ਪਿਆਜ਼ ਆ ਜਿਹੜਾ ਬੁੱਕ ਕਰਾਇਆ ਸੀ ਲਿਜਾ ਸਕਦੇ ਹੋ ਜੀ। ਪਿਆਜ਼ ਦੀ ਸੇਲ ਹੈ ਜਿਹੜੀ ਵਿਕਰੀ ਆ ਉਹ ਸ਼ੁਰੂ ਹੈ। ਸਤਿ ਸ਼੍ਰੀ ਅਕਾਲ ਦੋਸਤੋ, ਬਣੇ ਰਹੋ Brar farming sehna khera ਦੇ ਨਾਲ।